ਪ੍ਰੀਤ ਟਰੈਕਟਰ ਦਾ ਕੱਲ੍ਹ ਹੀ ਲਿਆਂਦਾ 6049 ਤੇ ਮੋਰਚੇ ਦੇ ਵਿੱਚ ਖੜਾ ਹੈ।
ਦਿੱਲੀ andolan ਨੂੰ ਲੈ ਕੇ punjab ਦੇ kisan ਲਗਾਤਾਰ punjab ਹਰਿਆਣਾ ਦੇ ਬਾਰਡਰਾਂ ਤੇ ਪਹੁੰਚ ਰਹੇ ਨੇ। ਹਾਲਾਂਕਿ ਬਾਰਡਰਾਂ ਤੇ ਸਥਿਤੀ ਤਣਾਅਪੂਰਨ ਬਣੀ ਹੋਈ ਹੈ, ਪਰ ਇਸ ਦੇ ਬਾਵਜੂਦ ਵੀ kisan ਵੱਡੀ ਗਿਣਤੀ 'ਚ ਆਪੋ ਆਪਣੇ ਟਰੈਕਟਰ ਟਰਾਲੀਆਂ ਲੈ ਕੇ andolan 'ਚ ਹਿੱਸਾ ਲੈ ਰਹੇ ਨੇ ਤੇ ਹੁਣ ਇੱਕ kisan ਨਵਾਂ ਟਰੈਕਟਰ ਲੈ ਕੇ andolan 'ਚ ਦਾਖਲ ਹੋਇਆ ਹੈ। ਜੀ ਹਾਂ, ਇਹ kisan ਮੰਡੀ ਕਲਾਂ ਦਾ ਦੱਸਿਆ ਗਿਆ ਹੈ, ਜੋ ਕਿ ਨਵਾਂ ਟਰੈਕਟਰ ਲੈ ਕੇ ਨਾ ਤਾਂ ਘਰ ਗਿਆ ਅਤੇ ਨਾ ਹੀ ਆਪਣੇ ਖੇਤ, ਸਗੋਂ ਇਹ kisan ਨਵਾਂ ਟਰੈਕਟਰ ਲੈ ਕੇ ਸਿੱਧਾ andolan 'ਚ ਸ਼ਮੂਲੀਅਤ ਕਰਨ ਪਹੁੰਚਿਆ।
ਆਪਣਾ ਜੋ ਦਿੱਲੀ andolan ਹੈ, ਦਿੱਲੀ ਕੂਚ ਦਾ ਪ੍ਰੋਗਰਾਮ ਹੈ 13 ਤਰੀਕ ਦਾ। ਆ ਜਿਹੜੇ ਟਰੈਕਟਰ ਤੇ ਮੈਂ ਬੈਠਾ, ਆਮ ਪਹਿਲਾਂ ਤੁਸੀਂ ਸੁਣਦੇ ਹੋਣੇ ਕਿਹਾ ਜਾਂਦਾ ਜਾਂ ਜਿਹੜੇ ਵਿਰੋਧੀ ਕਹਿੰਦੇ ਆ ਵੀ ਸਰਕਾਰ ਨੇ ਡਰਾਤਾ ਲੋਕਾਂ ਨੂੰ ਬਈ ਤੁਹਾਡੇ ਟਰੈਕਟਰ ਅਸੀਂ ਤੁਹਾਡੀ ਕੈਂਸਲ ਕਰਾਂਗੇ, ਕਾਪੀ ਕੈਂਸਲ ਕਰਾਂਗੇ ਜਾਂ ਹੋਰ ਕਰਾਂਗੇ, ਵੀ ਉਹ ਸ਼ਾਇਦ ਟਰੈਕਟਰ ਹੁਣ ਨਾ ਕੱਢਣ ਜਾਂ ਪੁਰਾਣੇ ਟਰੈਕਟਰ ਕੱਢਣ। ਪਰ ਆਹ ਟਰੈਕਟਰ ਤੇ ਜਿਹੜੇ ਤੇ ਅਸੀਂ ਬੈਠੇ ਆ, ਮੰਡੀ ਕਲਾਂ ਦੇ ਇੱਕ kisan ਦਾ ਟਰੈਕਟਰ ਹੈ, ਪ੍ਰੀਤ 6049 ਟਰੈਕਟਰ। ਇਹ ਇਹਨਾਂ ਨੇ ਕੱਲ੍ਹ ਹੀ ਕਢਾਇਆ ਤੇ ਇਹਦਾ ਉਦਘਾਟਨ ਇਹ ਸਿੱਧਾ ਮੋਰਚੇ 'ਚ ਹੀ ਕੀਤਾ। ਕੋਈ ਖੇਤ ਨਹੀਂ ਲੈ ਕੇ ਗਏ, ਕਿਸੇ ਹੋਰ ਥਾਂ ਤੇ ਨਹੀਂ ਲੈ ਕੇ ਗਏ। ਮੋਰਚੇ ਨੂੰ ਆਪਣਾ ਸਭ ਤੋਂ ਵੱਡਾ ਪਵਿੱਤਰ ਸਥਾਨ ਸਮਝਦੇ ਹੋਏ ਕਿਸਾਨਾਂ ਦਾ, ਜਿਹੜਾ ਉਹਨਾਂ ਦਾ ਟੈਂਕ ਕਹਿੰਦੇ ਆਪਾਂ ਇਹਨੂੰ ਮੋਰਚੇ ਦਾ, ਜਿਹੜਾ ਉਹਨਾਂ ਨੇ ਇਹ ਟੈਂਕ ਹੈ, ਟਰੈਕਟਰ ਹੈ, ਇਹਦਾ ਜਿਹੜਾ ਉਦਘਾਟਨ ਹੈ, ਇਹਦਾ ਜਿਹੜਾ ਪਹਿਲਾ ਪ੍ਰਦਰਸ਼ਨੀ ਹੈ, ਇਹ ਮੋਰਚੇ ਦੇ ਵਿੱਚ ਹੀ ਕੀਤੀ ਹੈ। ਸੋ ਜਿਹੜੀ ਇਹ ਧਾਰਨਾ ਹੈਗੀ ਆ ਵੀ ਲੋਕ ਟਰੈਕਟਰ ਲਿਆਉਣ ਤੋਂ ਡਰਦੇ ਆ, ਆਹ ਜਿਹੜੇ kisan ਨੇ, ਮੰਡੀ ਕਲਾਂ ਦਾ kisan ਹੈ, ਪ੍ਰੀਤ ਟਰੈਕਟਰ ਦਾ ਕੱਲ੍ਹ ਹੀ ਲਿਆਂਦਾ 6049 ਤੇ ਮੋਰਚੇ ਦੇ ਵਿੱਚ ਖੜਾ ਹੈ। ਤੇ ਅਸੀਂ ਇਸ ਭਰਾ ਦਾ ਵੀ ਧੰਨਵਾਦ ਕਰਦੇ ਹਾਂ ਭਾਰਤੀ kisan ਯੂਨੀਅਨ ਕ੍ਰਾਂਤੀਕਾਰੀ ਵੱਲੋਂ, ਤੇ ਦੂਜੇ ਕਿਸਾਨਾਂ ਨੂੰ ਵੀ ਕਹਿੰਦੇ ਆ ਵੀ ਉਹ ਇਸ ਭਰਾ ਦੇ ਉਤਸ਼ਾਹ ਤੋਂ ਸਿੱਖਣ, ਇਹਦੇ ਪੂਰਨੇ ਤੇ ਚੱਲਣ। ਧੰਨਵਾਦ।
ਉਧਰ ਅੱਜ ਤੜਕੇ ਤੋਂ ਹੀ ਕਿਸਾਨਾਂ ਦੀਆਂ ਦਿੱਲੀ ਬਾਰਡਰ ਤੇ ਪਹੁੰਚਣ ਦੀਆਂ ਤਸਵੀਰਾਂ ਲਗਾਤਾਰ ਸਾਹਮਣੇ ਆ ਰਹੀਆਂ ਨੇ। ਇਹ ਤਸਵੀਰਾਂ ਮਹਿਲ ਕਲਾਂ ਦੀਆਂ ਨੇ, ਜਿੱਥੇ ਕੱਲ੍ਹ ਰਾਤ ਤੋਂ ਹੀ kisan ਅਨਾਜ ਮੰਡੀ 'ਚ ਡਟੇ ਹੋਏ ਸੀ ਅਤੇ ਅੱਜ ਸਵੇਰ ਹੁੰਦਿਆਂ ਹੀ ਕਿਸਾਨਾਂ ਵੱਲੋਂ ਵੱਡੇ ਕਾਫਲਿਆਂ ਦੇ ਰੂਪ 'ਚ ਬਾਰਡਰਾਂ ਲਈ ਚਾਲੇ ਪਾ ਦਿੱਤੇ ਗਏ ਨੇ।
शांतमय तरीके से जो प्रोटेस्ट कर रहे हैं, यहाँ पे लंगर चला दिया है। अपना जो राशन वगैरह लेकर आए थे उसका भी जो उन्होंने रोटी का प्रबंध करना, वो अपने अपना सभी ने अपना अपना ही किया है। सो आप देख सकते हो कि पूरा एक तरह का shambu border यहाँ संगरूर महिला चौक में बना हुआ है।
सो बहुत ही शांतिपूर्वक ढंग से kisan यहाँ पहुँच रहे हैं।
ਤਸਵੀਰਾਂ 'ਚ ਸਾਫ਼ ਦੇਖਿਆ ਜਾ ਸਕਦਾ ਹੈ ਕਿ ਕਿਵੇਂ ਸੈਂਕੜਿਆਂ ਦੀ ਗਿਣਤੀ 'ਚ ਕਿਸਾਨ ਮੰਡੀ ਅਤੇ ਦੂਜੀਆਂ ਥਾਵਾਂ ਤੇ ਇਕੱਠੇ ਹੋ ਰਹੇ ਨੇ ਅਤੇ ਦਿੱਲੀ ਨੂੰ ਘੇਰਨ ਦੀਆਂ ਤਿਆਰੀਆਂ ਕਰ ਰਹੇ ਨੇ। ਹਾਲਾਂਕਿ ਦੂਜੇ ਪਾਸੇ ਬਾਰਡਰਾਂ ਤੇ ਕਿਸਾਨਾਂ ਨੂੰ ਰੋਕਣ ਲਈ ਤਮਾਮ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ। ਬੈਰੀਕੇਡਾਂ ਤੋਂ ਲੈ ਕੇ ਪੱਥਰਾਂ ਦੀਆਂ ਦੀਵਾਰਾਂ ਤੱਕ ਚਿਣ ਦਿੱਤੀਆਂ ਗਈਆਂ ਨੇ, ਪਰ ਇਸ ਦੇ ਬਾਵਜੂਦ ਵੀ ਕਿਸਾਨਾਂ ਦਾ ਹੌਸਲਾ ਬੁਲੰਦ ਹੈ, ਜਿਨ੍ਹਾਂ ਵੱਲੋਂ ਇਹਨਾਂ ਸਾਰੀਆਂ ਰੋਕਾਂ ਨੂੰ ਤੋੜ ਕੇ ਦਿੱਲੀ 'ਚ ਦਾਖਲ ਹੋਣ ਦਾ ਦਾਅਵਾ ਕੀਤਾ ਜਾ ਰਿਹਾ ਹੈ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਾਰੇ ਕਿਸਾਨਾਂ ਨੂੰ ਚੈਨਲਾਂ ਰਾਹੀਂ, ਅਖਬਾਰਾਂ ਰਾਹੀਂ ਤੇ ਆਪਣੀਆਂ ਮੀਟਿੰਗਾਂ ਰਾਹੀਂ ਪਤਾ ਲੱਗ ਚੁੱਕਿਆ ਹੈ ਕਿ ਜਿਹੜਾ ਆਪਾਂ ਬਹੁਤ ਹੀ ਨਜ਼ਦੀਕ ਜਿਹੜੀ ਤਰੀਕ ਦੀ ਸਬਰ ਸੀ, ਸਾਨੂੰ ਬਹੁਤ ਉਡੀਕ ਸੀ ਕਿ 13 ਫਰਵਰੀ ਨੂੰ ਦਿੱਲੀ ਨੂੰ ਕੂਚ ਕਰਾਂਗੇ, ਉਹਦੀਆਂ ਤਿਆਰੀਆਂ ਤੁਹਾਨੂੰ ਸਾਰੇ ਪੰਜਾਬ ਦੇ ਵਿੱਚੋਂ ਦਿਸਣ ਨੂੰ ਮਿਲ ਗਈਆਂ ਹੋਣੀਆਂ ਨੇ ਕਿ 11 ਤਰੀਕ ਤੋਂ ਕਿਸਾਨ ਟਰੈਕਟਰ ਟਰਾਲੀਆਂ ਲੈ ਕੇ ਦਿੱਲੀ ਦੀ ਤਿਆਰੀ ਨੂੰ ਸੜਕਾਂ ਤੇ ਆ ਗਏ ਹੈ। ਹੁਣ ਵੀ ਜਿਹੜੇ ਹਜੇ ਕਿਸਾਨੀ ਰਹਿੰਦੀ ਹੈ, ਮੇਰੀ ਅਪੀਲ ਹੈ ਉਹਨਾਂ ਨੂੰ ਕਿ ਆਪਦਾ ਕੰਮ ਧੰਦਾ ਛੱਡ ਕੇ ਭਰਾਵੋ, ਜਿਹੜੀ ਜ਼ਮੀਨ ਦੀ ਲੜਾਈ ਲੜ ਰਹੇ ਆ, ਉਹ ਜ਼ਮੀਨ ਨੂੰ ਬਚਾਉਣ ਦੀ ਖਾਤਰ ਅੱਜ ਸਮਾਂ ਵੇਖੋ ਗੁਮਾ ਲਓ। ਬਹੁਤ ਪਰਿਵਾਰ ਇਹੋ ਜਿਹੇ ਨੇ ਕਿ 13 ਮਹੀਨੇ ਦਿੱਲੀ morcha ਚੱਲਿਆ ਤੇ ਉਹ ਕਹਿੰਦੇ ਜੀ ਸਾਨੂੰ ਦੇਖਣ ਦਾ ਮੌਕਾ ਹੀ ਨਹੀਂ ਮਿਲਿਆ। ਅੱਜ ਨਾ ਗਵਾ ਲਿਓ, ਆਉਣ ਵਾਲੀਆਂ ਪੀੜ੍ਹੀਆਂ ਤੋਂ ਲਾਂਭੇ ਲੈਂਦੇ ਰਹੋਗੇ। ਅੱਜ ਸਮਾਂ, ਖਾਸ ਕਰਕੇ ਮੈਂ ਸਾਰੇ ਹੀ ਪੰਜਾਬ ਦੇ ਕਿਸਾਨਾਂ ਨੂੰ ਬੇਨਤੀ ਕਰਦਾ ਕਿ ਬਹੁਤ ਵੱਡੀ ਜਿਹੜੇ ਲੋਕਾਂ ਨੂੰ ਭੁਲੇਖਾ ਸੀ ਕਿ morcha ਦੁਬਾਰਾ ਉਸ ਰੰਗਤ 'ਚ ਨਹੀਂ ਆਉਣਾ, ਲੋਕਾਂ ਨੇ ਜਾਣਾ ਨਹੀਂ, ਅੱਜ ਤੁਸੀਂ ਵੇਖ ਸਕਦੇ ਹੋ ਪੰਜਾਬ ਦੇ ਵਿੱਚ 10-15 ਥਾਈਂ 5-5, 7-700, ਹਜ਼ਾਰ ਹਜ਼ਾਰ ਟਰਾਲੀਆਂ ਦੇ ਜਿਹੜੇ ਮੋਰਚੇ ਚੱਲਣੇ ਸ਼ੁਰੂ ਹੋ ਗਏ ਆ। ਤੇ ਜਿਹੜੇ ਲੱਗਦਾ ਸੀ ਕਿ ਸਾਡੇ ਕੋਈ ਵੀਰ ਜਿਹੜੇ ਕਲਾਕਾਰ ਨੇ, ਉਹਨਾਂ ਨੇ ਵੀ ਜਿਹੜੇ ਹੱਕ 'ਚ ਬੋਲੇ ਆ, ਉਹਨਾਂ ਦਾ ਵੀ ਧੰਨਵਾਦ। ਜਿਹੜੇ ਪ੍ਰੈਸ ਵਾਲੇ ਸਾਡੇ ਨਾਲ ਲਗਾਤਾਰ ਕੰਮ ਧੰਦਾ ਛੱਡ ਕੇ ਉਹ ਵੀ ਆਏ ਨੇ, ਉਹਨਾਂ ਦਾ ਵੀ ਧੰਨਵਾਦ। ਹਜੇ ਵੀ ਜਿਹੜੇ ਕੋਈ ਲੋਕ ਇਸ ਮੋਰਚੇ ਤੋਂ ਵਾਕੀ ਨੇ, ਸਮਾਂ ਹੈਗਾ, ਅਸੀਂ ਜਿਹੜਾ ਆਪਣਾ ਤਿੰਨੇ ਬਾਰਡਰਾਂ ਦਾ ਪ੍ਰੋਗਰਾਮ ਦਿੱਤਾ ਹੋਇਆ, shambu border, ਖਨੌਰੀ ਬਾਰਡਰ ਔਰ ਡੱਬਵਾਲੀ ਬਾਰਡਰ। ਅੱਜ ਹੀ ਆਪਦੀਆਂ ਟਰੈਕਟਰ ਟਰਾਲੀਆਂ ਲੈ ਕੇ, ਆਪਦੀਆਂ ਗੱਡੀਆਂ, ਘਰ ਦੀਆਂ ਵਹੀਕਲ ਲੈ ਕੇ ਤਿੰਨੇ ਬਾਰਡਰਾਂ ਤੇ ਪਹੁੰਚ ਕੇ, ਜਿੱਥੇ ਉਦੋਂ ਆਪਾਂ ਨੂੰ 5-7 ਕਿਲੋਮੀਟਰ ਪਿੱਛੇ ਆਪਣੇ ਮੋਰਚੇ ਲੱਗੇ ਆ ਤੇ ਮੂਹਰੇ ਪਿੰਡਾਂ ਵੱਲੋਂ ਲੰਗਰ ਦਾ ਪ੍ਰਬੰਧ ਕੀਤਾ ਜਾ ਰਿਹਾ। ਜਿਹੜਿਆਂ ਨੂੰ ਹਰਿਆਣੇ ਦੀ ਗੱਲ ਕਰਦੇ ਸੀ ਕਿ ਸਰਕਾਰ ਨੇ ਸਾਰੇ ਰਸਤੇ ਪੱਟ ਤੇ, ਪੈਟਰੋਲ ਪੰਪ ਬੰਦ ਕਰਤੇ, ਭਰਾਵੋ, ਅੱਗੇ ਹਰਿਆਣੇ ਦੇ ਵਿੱਚੋਂ ਕਿਸਾਨ ਆਏ ਸੀ 10%, ਅੱਜ 95% ਹਰਿਆਣੇ ਦੀ ਤਿਆਰੀ ਹੈ, ਲੋਕ ਉਡੀਕ ਰਹੇ ਨੇ ਕਿ ਅਸੀਂ ਇੱਧਰ ਨੂੰ ਆਈਏ, ਤੁਸੀਂ ਕਿੱਥੇ ਬੈਠੇ ਹੋ?
ਹਾਲਾਂਕਿ ਇੱਕ ਪਾਸੇ ਹਰਿਆਣਾ ਸਰਕਾਰ ਨੇ ਬਾਰਡਰਾਂ ਨੂੰ ਪੂਰੀ ਤਰ੍ਹਾਂ ਸੀਲ ਕਰ ਦਿੱਤਾ ਹੈ, ਮੋਬਾਈਲ ਇੰਟਰਨੈਟ ਸੇਵਾਵਾਂ ਨੂੰ ਵੀ ਮੁਅੱਤਲ ਕਰ ਦਿੱਤਾ ਗਿਆ ਹੈ। ਇੰਨਾ ਹੀ ਨਹੀਂ, ਸਗੋਂ SMS ਤੱਕ ਨੂੰ ਵੀ ਭੇਜਣ ਤੇ ਮਨਾਹੀ ਕਰ ਦਿੱਤੀ ਗਈ ਹੈ। ਪੁਲਿਸ ਵੱਲੋਂ ਚੱਪੇ ਚੱਪੇ ਦੀ ਨਿਗਰਾਨੀ ਰੱਖੀ ਜਾ ਰਹੀ ਹੈ ਅਤੇ ਅੱਜ ਤੜਕੇ ਹੀ ਪੁਲਿਸ ਵੱਲੋਂ ਮੌਕ ਡਰਿਲ ਤੱਕ ਕੀਤੀ ਗਈ ਹੈ। ਪਰ ਇਸ ਦੇ ਬਾਵਜੂਦ ਵੀ ਕਿਸਾਨ ਦਿੱਲੀ ਜਾਣ ਲਈ ਪੂਰੀ ਤਰ੍ਹਾਂ ਕਾਹਲੇ ਜਾਪ ਰਹੇ ਨੇ ਅਤੇ ਕਿਸਾਨ ਲਗਾਤਾਰ ਬਾਰਡਰਾਂ ਤੇ ਪਹੁੰਚ ਰਹੇ ਨੇ। ਹੁਣ ਦੇਖਣਾ ਹੋਵੇਗਾ ਕਿ ਭਲਕੇ ਇਹ ਪੂਰਾ ਮਾਹੌਲ ਕਿਸ ਪਾਸੇ ਦਾ ਰੁਖ ਕਰਦਾ ਹੈ। ਕੀ ਕਿਸਾਨਾਂ ਤੇ ਪੁਲਿਸ ਵਿਚਾਲੇ ਟਕਰਾਅ ਹੋਵੇਗਾ? ਕੀ ਕਿਸਾਨ ਦਿੱਲੀ ਪਹੁੰਚ ਸਕਣਗੇ ਜਾਂ ਫਿਰ ਕਿਸਾਨ ਪੰਜਾਬ ਹਰਿਆਣਾ ਦੇ ਬਾਰਡਰ ਤੇ ਹੀ ਪੱਕੇ ਮੋਰਚੇ ਕੱਢਣਗੇ? Bureau report, Central Punjab TV.